Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਬਾਲੀਵੁੱਡ ਐਕਟਰ Sohail Khan ਅੱਜ ਪੰਜਾਬ ਪਹੁੰਚੇ, ਜਿੱਥੇ ਪੰਜਾਬ ਪਹੁੰਚ ਕੇ Sohail Khan ਵੱਲੋਂ ਮੁੱਖ ਮੰਤਰੀ Bhagwant Mann ਦੇ ਨਾਲ ਮੁਲਾਕਾਤ ਕੀਤੀ ਗਈ। ਇਹ ਤਸਵੀਰਾਂ Bhagwant Mann ਹੋਰਾਂ ਦੇ ਘਰ ਦੀਆਂ ਨੇ, ਜਿੱਥੇ Sohail Khan ਦੇ ਨਾਲ ਮੁਲਾਕਾਤ ਕਰਦੇ ਮੁੱਖ ਮੰਤਰੀ Bhagwant Mann ਨਜ਼ਰ ਆਏ ਨੇ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ, ਮੁੱਖ ਮੰਤਰੀ Bhagwant Mann ਵੱਲੋਂ Sohail Khan ਦਾ ਮਾਨ ਸਨਮਾਨ ਕੀਤਾ ਗਿਆ। ਸ੍ਰੀ ਦਰਬਾਰ ਸਾਹਿਬ ਦੀ ਫੋਟੋ ਦੇ ਕੇ ਸਨਮਾਨ ਕੀਤਾ ਗਿਆ ਤੇ ਇਸ ਦੇ ਨਾਲ ਇੱਕ ਖੁਸ਼ਨੁਮਾ ਮੀਟਿੰਗ ਵੀ ਕੀਤੀ ਗਈ। ਤੇ ਇਸ ਦੇ ਨਾਲ ਹੀ ਇਹ ਫੋਟੋਆਂ ਸਾਂਝੀਆਂ ਕਰਦੇ ਹੋਏ Bhagwant Mann ਨੇ ਲਿਖਿਆ, ਅੱਜ ਚੰਡੀਗੜ੍ਹ ਰਿਹਾਇਸ਼ ਵਿਖੇ ਬਾਲੀਵੁੱਡ ਜਗਤ ਦੇ ਉੱਘੇ ਅਦਾਕਾਰ Sohail Khan ਮਿਲਣ ਆਏ। ਉਹਨਾਂ ਦੀ ਮਹਿਮਾਨ ਨਵਾਜ਼ੀ ਕਰਨ ਦਾ ਮੌਕਾ ਮਿਲਿਆ। Sohail Khan ਨੇ ਪੰਜਾਬ ਅਤੇ ਪੰਜਾਬੀਆਂ ਵੱਲੋਂ ਦਿੱਤੇ ਜਾ ਰਹੇ ਪਿਆਰ ਦੀ ਸ਼ਲਾਘਾ ਕੀਤੀ। ਤਾਂ ਮੁੱਖ ਮੰਤਰੀ Bhagwant Mann ਨੂੰ ਵੱਲੋਂ ਇਹਨਾਂ ਦੀ ਗੱਲਾਂ ਲਿਖ ਕੇ Sohail Khan ਦਾ ਧੰਨਵਾਦ ਕਰਦੇ ਨਜ਼ਰ ਆਏ ਕਿ ਉਹਨਾਂ ਦੇ ਨਾਲ ਮੁੱਖ ਮੰਤਰੀ ਆਵਾਸ ਤੇ ਮੀਟਿੰਗ ਕੀਤੀ। ਜ਼ਿਕਰੇ ਖਾਸ ਹੈ ਕਿ ਲਗਾਤਾਰ ਪੰਜਾਬ ਦੇ ਵਿੱਚ ਬਾਲੀਵੁੱਡ ਐਕਟਰਾਂ ਦਾ ਆਣਾ ਜਾਣਾ ਲੱਗਾ ਰਹਿੰਦਾ ਹੈ ਤੇ ਇਸੇ ਵਿਚਾਲੇ ਅੱਜ Sohail Khan ਵੱਲੋਂ ਮੁੱਖ ਮੰਤਰੀ Bhagwant Mann ਦੇ ਨਾਲ ਮੀਟਿੰਗ ਕੀਤੀ। ਖੈਰ, ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।